ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚੋਗਣ ਜੀ ਬਰਕਤਾਂ। ਤੇ ਲੋ ਜੀ ਚੱਲ ਰਹੇ ਆ ਕੰਮ, ਤੇ ਸਵੇਰ ਸਵੇਰ ਦਾ ਗੇੜਾ ਜੀ ਜਿਹੜਾ ਸਾਜਰੇ ਉੱਠ ਕੇ ਸਭ ਤੋਂ ਪਹਿਲਾਂ ਆਪਣਾ ਖੇਤਾਂ ਦਾ ਵੱਜ ਰਿਹਾ। ਖੇਤਾਂ ਦਾ ਵੀ ਕਾਹਨੂੰ ਕਹਿੰਦੇ ਆ ਵੀਰੋ, ਆਹ ਨਜ਼ਾਰਾ ਜਿਹਨੂੰ ਕਹਿੰਦੇ ਆ। ਸਾਜਰੇ ਸਾਜਰੇ ਠੰਡ ਹੈ, ਤੇ ਆਪਣੇ ਪਿੰਡ ਤੋਂ ਜਿਹੜਾ ਗਾਹਾਂ ਵਾਲਾ ਖੇਤ ਹੈ, ਜਿੱਥੇ ਨੇਤਰ ਬਾਈ ਰਾਹੀਂ ਪੋਲਟਰੀ ਫਾਰਮ ਬਣਾ ਰਹੇ ਆ, ਉੱਥੇ ਵਾਲੇ ਖੇਤ ਨੂੰ ਸਮਝ ਲਓ ਡੇਢ ਕਿਲੋਮੀਟਰ ਪੈ ਜਾਂਦਾ, ਡੇਢ ਤੋਂ ਦੋ ਆਪਣਾ ਤੁਰ ਕੇ ਜਾਈਦਾ। ਆਲੇ ਦੁਆਲੇ ਹੁਣ ਕੁਛ ਨਹੀਂ ਦਿਖਦਾ ਹੈਗਾ ਤੁਹਾਨੂੰ। ਚਲੋ ਪਿਛਲੇ ਕੈਮਰੇ ਨਾਲ ਵੀ ਦਿਖਾ ਦਿੰਦਾ ਮੈਂ। ਤੇ ਧੁੰਦ ਹੈ ਜੀ ਜਿਹੜੀ ਬਹੁਤ ਹੈ ਪਈ ਵੀ, ਤੇ ਮੌਸਮ ਦਾ ਕੁਛ ਪਤਾ ਨਹੀਂ ਜੀ ਲੱਗਦਾ, ਕਦੇ ਧੁੱਪ ਹੋ ਜਾਂਦੀ ਹੈ, ਧੁੱਪ ਦੇ ਵਿੱਚ ਗਰਮੀ ਲੱਗਣ ਲੱਗ ਜਾਂਦੀ ਹੈ, ਕੋਈ ਕੋਈ ਦਿਨ ਹੈ ਜਿਹੜਾ ਉਹ ਪੂਰਾ ਸੂਰਜ ਨਹੀਂ ਨਿਕਲਦਾ। ਚਲੋ ਹੁਣ ਦੱਖਣ ਵੀ ਚੱਲ ਰਿਹਾ, ਵਿੱਚੇ ਵਿੱਚ ਬੱਦਲਬਾਈ ਵੀ ਹੋਈ ਵੀ ਹੈ, ਉਹ ਵੀ ਚੱਲੀ ਜਾਣਾ ਕੰਮ। ਤੇ ਬਾਕੀ ਚੱਲ ਗੇੜਾ ਵੱਜ ਰਿਹਾ ਜੀ। ਇਹ ਆ ਬਾਈ ਨਜ਼ਾਰੇ ਆਪਣੇ ਵਿਲੇਜ ਲਾਈਫ ਕਹਿੰਦੇ ਜਿਹਨੂੰ। ਚਲੋ ਬਾਕੀ ਵੀਰੋ ਤੁਸੀਂ ਦੇਸਾਂ ਵਿਦੇਸ਼ਾਂ 'ਚ ਵੀ ਗਏ ਵੇ ਕਈ ਬੰਦੇ, ਕੰਮ ਸਾਰਿਆਂ ਦੀ ਠੀਕ ਆ, ਆਪਣੇ ਆਪਣੇ ਕੰਮ ਦੇ ਵਿੱਚ ਨਿਪੁੰਨ ਰਹੋ, ਕਹਿੰਦੇ ਵੀ ਬਾਬਾ ਚੜ੍ਹਦੀ ਕਲਾ ਰੱਖੇ। ਇੱਕਣਾ ਹੀ ਆਪਣੀ ਲਾਈਫ ਹੈ ਜੀ, ਆਪਾਂ ਆਪਣੀ ਫਾਰਮਿੰਗ ਦਾ ਕੰਮ ਹੈ, ਸ਼ੌਂਕ ਦੇ ਨਾਲ ਫਾਰਮਿੰਗ। ਹੁਣ ਦੇਖੋ ਗੇੜਾ ਜਿਹੜਾ ਕਹਿੰਦੇ ਹੁੰਦਾ ਨਾ, ਇਹ ਸਵੇਰ ਦਾ ਜ਼ਿਮੀਂਦਾਰ ਦਾ ਕਹਿੰਦੇ ਇੱਕ ਦਵਾਈ ਦੇ ਬਰਾਬਰ ਆ, ਫਸਲ ਨੂੰ ਵੀ ਹੋ ਜਾਂਦਾ ਵੀ ਮੇਰੇ ਤੱਕ ਮੇਰਾ ਮਾਲਕ ਹੈ ਜਿਹੜਾ ਉਹ ਗੇੜਾ ਮਾਰ ਗਿਆ। ਚਲੋ ਬਾਕੀ ਤੁਹਾਨੂੰ ਪਿਛਲੇ ਕੈਮਰੇ ਦੇ ਨਾਲ ਜੀ ਜਿਹੜਾ ਮੌਸਮ ਵੀ ਦਿਖਾਉਂਦਾ, ਧੁੰਦ ਚਾਰਾਂ ਸਾਈਡ ਪਈ ਵੀ ਹੈ ਤੇ ਫਸਲਾਂ ਵੀ, ਬਾਕੀ ਪਰ ਉਹਨਾਂ ਨਾਲ ਵੀ ਮਿਲਾਉਂਗਾ ਜੀ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਤੇ ਦੇਖੋ ਕੁਛ ਨਹੀਂ ਦਿਖ ਰਿਹਾ ਇੱਧਰ ਆਲੇ ਦੁਆਲੇ, ਧੁੰਦ ਦਾ ਇੰਨਾ ਉਹ ਹੈ ਵੀ ਗਾੜੀ ਹੋਈ ਵੀ ਧੁੰਦ। ਤੇ ਆ ਲਓ ਬਾਈ ਇੱਧਰ ਨੂੰ ਚੱਲਦੇ ਗਾਹਾਂ ਵੀ ਤੁਹਾਨੂੰ ਦਿਖਾ ਦਿੰਦਾ ਮੈਂ। ਤੇ ਆ ਗਿਆ ਬਾਈ ਦੋਨਾਂ ਸਾਈਡ ਗੰਨਾ ਪਹੀ ਦੇ, ਦੇਖੋ ਆ ਵੀ ਗੰਨਾ ਇੱਧਰ ਵੀ। ਚਲੋ ਬਾਈ ਇਹ ਵੀ ਮਿੱਲ ਚੱਲ ਰਿਹਾ, ਪਤਾ ਨਹੀਂ ਕਦੋਂ ਚਲੇ ਜਾਣਾ ਮਿੱਲ 'ਚ, ਹਾਲੇ ਪਰਚੀਆਂ ਕਹਿੰਦੇ ਹੌਲੀ ਹੌਲੀ ਆ ਰਹੀਆਂ। ਤੇ ਆਹ ਦੇਖੋ ਇੱਧਰ ਨੂੰ ਜੱਗੇ ਦਾ ਘਰ ਆ ਜਿਹੜਾ ਥੋੜ੍ਹਾ ਥੋੜ੍ਹਾ ਦਿਖਣ ਲੱਗਿਆ, ਨਾਲੇ ਅੱਧੇ ਕਿੱਲੇ ਪਰ। ਚਲੋ ਬਾਕੀ ਬਾਈ ਧੁੰਦ ਹੈ ਜਿਹੜੀ ਇਹ ਗਾੜੀ ਹੈ, ਚਲੋ ਮੀਂਹ ਵਾਂਗੂ ਵੀ ਗਿਰ ਰਹੀ ਹੈ, ਜਿੱਕਣਾ ਕਹਿੰਦੇ ਵੀ ਕਣਕ ਨੂੰ ਆ ਜਿਹੜਾ ਇਹ ਇੱਕ ਪਾਣੀ ਦਾ ਹੀ ਕੰਮ ਕਰ ਰਹੀ ਹੈ। ਹਲੋ ਕੁਛ ਨਹੀਂ ਦਿਖ ਰਿਹਾ। ਚਲੋ ਇੱਧਰ ਖੇਤ ਵੀ ਹੈ, ਖੇਤਾਂ 'ਚ ਤਾਂ ਸਾਨੂੰ ਪਤਾ ਹੀ ਹੈ ਵੀਰੋ ਵੀ ਧੁੰਦ ਜ਼ਿਆਦਾ ਹੋਣੀ ਕਿਉਂਕਿ ਹਰਿਆਈ ਹੈ, ਦਰਖਤ ਹੈ। ਸੋ ਹੁਣ ਆਪਾਂ ਹੀ ਜਾ ਰਹੇ ਉੱਧਰ ਆਪਣੇ ਘਰ ਕੰਨੀ ਨੂੰ, ਤੇ ਇਸ ਕਰਕੇ ਨਜ਼ਾਰਾ ਬਹੁਤ ਆ ਵੀਰੋ। ਖੇਤ 'ਚ ਸਾਜਰੇ ਸਾਜਰੇ ਦਾ ਗੇੜਾ ਜਿਹੜਾ ਕੋਈ ਨਾ ਕੋਈ ਟੱਕਰੀ ਜਾਂਦਾ ਹੈ ਐਂ ਤਾਂ। ਆ ਲਓ ਜਿੱਧਰ ਨੂੰ ਮਰਜ਼ੀ ਕੈਮਰਾ ਘੁਮਾਓ, ਬਾਕੀ ਬਾਈ ਜੱਗਾ ਵੀ ਕਿਆ ਪਤਾ ਅੰਦਰ ਤੇ ਨਿਕਲ ਆਵੇ, ਕੋਈ ਪਤਾ ਨਹੀਂ। ਪਹੁੰਚ ਗਏ ਹੁਣ ਆਪਾਂ ਆਪਣੀ ਕਣਕ ਕੋਲ, ਤੇ ਕਣਕ ਨਿੱਸਰ ਨੂੰ ਬਾਈ ਤਿਆਰ ਬਰ ਤਿਆਰ। ਆਹ ਦੇਖੋ, ਆਹ ਬੱਲ ਨਿਕਲ ਗਈ ਛੋਟੀ ਜੀ, ਤੇ ਆਹ ਇੱਧਰ ਬਾਈ ਹਲੇ ਮਾੜੀ ਜਿਹੀ ਉੱਪਰਲੇ ਵਾਲ ਜੀ ਨਿਕਲੇ ਆਏ। ਆਹ ਦੇਖੋ, ਆਹ ਆਹ ਲਓ, ਨਿੱਸਰ ਲੱਗ ਗਈ ਕਣਕ। ਤੇ ਬਾਈ ਉਹ ਲਾਗ ਪਰ ਚੱਲ ਰਿਹਾ ਉੱਧਰ ਮੁਰਗੀ ਫਾਰਮ ਦਾ ਕੰਮ, ਨੇਤਰ ਬਾਈ ਰਾਹੀਂ ਘੁੰਮ ਰਹੇ ਆ, ਬੰਦੇ ਆ ਗਏ ਲੇਬਰ ਵਾਲੇ। ਇਹ ਆ ਬਾਈ ਨੇਤਰ ਬਾਈ ਘੁੰਮਦਾ, ਦੇਖ ਲਓ ਲੱਗੇ ਹੋਏ ਆ ਕੰਮ ਆਪਣੇ। ਚਲੋ ਵਧੀਆ ਵੀ ਕੰਮ। ਤੇ ਆਪਾਂ ਆਪਣੇ ਇੱਧਰ ਖੇਤ 'ਚ ਘੁੰਮ ਰਹੇ ਨਾਲ ਦੀ ਨਾਲ। ਆਹ ਕਣਕ ਆ ਵੀਰੋ, ਇਹਨੂੰ ਕਹਿੰਦੇ ਨਜ਼ਾਰੇ ਵਾਲੀ ਕੰਮ। ਤੇ ਇੱਧਰ ਆ ਗਈ ਬਾਈ ਮਾਸੜ ਦੀ ਕਣਕ, ਔਰ ਚਰੀ ਤੀ ਇਹ ਲੇਟ ਆ ਥੋੜ੍ਹੀ ਜਿਹੀ, ਇਹ ਆਪਣੀ ਅਗੇਤੀ ਹੋ ਗਈ ਤੀ ਕਣਕ। ਚਲੋ ਮੌਸਮ ਹਾਲੇ ਗਾੜੇ ਦਾ ਗਾੜਾ ਹੋਈ ਜਾਂਦੀ ਹੈ, ਧੁੰਦ ਜਿਹੜੀ ਦਿਖਦਾ ਨਹੀਂ। ਉਹ ਚੱਲ ਰਿਹਾ ਕੰਮ ਉਹਨਾਂ ਦਾ, ਉੱਧਰ ਵੀ ਗੇੜਾ ਮਾਰਦੇ ਆ। ਤੇ ਪਹਿਲਾਂ ਖੇਤ ਪਰ ਨੂੰ ਘੁੰਮੀ ਇੱਕ ਗੇਲਾ ਆਪਣੇ ਮੈਨੂੰ ਪੂਰਾ ਐਨ। ਚਲੋ ਉਸ ਜੀ ਤਾਂ ਪਈ ਵੀ ਆ, ਪਰ ਸਵਾਦ ਜਿਹਾ ਆਉਂਦਾ ਸਾਜਰੇ ਸਾਜਰੇ ਖੇਤ ਦਾ ਗੇੜਾ ਦੇਣ ਦਾ। ਤੇ ਇੱਥੇ ਗਊ ਮਾਤਾ ਲਾ ਗਈ ਜੀ ਆਪਣੀ ਝੱਟ ਇੱਕ। ਆਹ ਦੇਖੋ ਇੰਨੀ ਕੁ ਜਗ੍ਹਾ। ਚਲੋ ਜਿਹਦੇ ਜਹਾਂ ਦਾਣੇ ਤਹਾਂ ਜਹਾਂ ਜਾਣੇ ਤਹਾਂ ਦਾ ਖਾਣੇ ਵਾਲਾ ਕੰਮ ਜਿਹੜਾ, ਦਾਣੇ ਦਾਣੇ ਪਰ ਜਿਹਦੀ ਮੋਹਰ ਆ ਜੀ, ਉਹਨੇ ਛਕ ਲੈਣਾ ਕਹਿੰਦੇ। ਹਲੋ ਬਾਈ, ਇੱਧਰ ਗੰਨਾ ਵੱਢਿਆ ਵਾ ਅਗੇਤਾ, ਇਹ ਵੀ ਫੁੱਟਣ ਲੱਗ ਗਿਆ ਪੂਰਾ ਐਨ। ਹਲੋ ਤੇ ਹੁਣ ਆਪਾਂ ਚੱਲਦੇ ਆ ਉੱਥੇ ਪਚਾਸੀ ਗੰਨਾ ਲੈਣਾ ਸਾਜਰੇ ਸਾਜਰੇ ਚੁੱਪਣ ਖਾਤੇ ਵਧੀਆ ਜਿਹਾ। ਉਹ ਸਾਹਮਣੇ ਬਾਈ ਵੀ ਘੁੰਮ ਰਿਹਾ। ਲੋ ਬਾਈ, ਕਣਕ ਕੋ ਘੁੰਮਦੇ ਘੁੰਮਦੇ ਆਪਾਂ ਨੇ ਆਪਣਾ ਗੰਨਾ ਪਚਾਸੀ ਜਿਹਨੂੰ ਕਹਿੰਦੇ ਆ ਉਹ ਵੀ ਤੋੜ ਲਿਆ। ਤੇ ਸੁਬਾਹ ਸੁਬਾਹ ਠੰਡ ਵਿੱਚ ਤੇ ਠੰਡਾ ਗੰਨਾ, ਆਹਾ ਹਾ ਨਜ਼ਾਰਾ ਬਾਈ। ਆਹ ਦੇਖੋ ਪੂਰੀ ਦਾ, ਆਹ ਦੇਖੋ ਚਾਰਾਂ ਸਾਈਡ। ਤੇ ਇੱਧਰ ਆ ਗੰਨਾ ਖੜਾ ਜਿੱਥੇ ਤੇ ਪੱਟੇ ਆਪਾਂ ਨੇ। ਚਲੋ ਚੂਪਦੇ ਹੁਣ। ਲੋ ਵੀ ਬੰਦਾ ਸਕੂਲ ਤੇ ਹੀ ਆਇਆ ਜੀ ਆ ਸਾਡਾ, ਤੇ ਆਉਂਦੀ ਸਾਰੇ ਦੇਖ ਲਓ ਵੀ ਇਹਨੇ ਆਹ ਹੋਇਆ ਮੈਨੂੰ ਵੀ ਮੈਂ ਆਪਣਾ ਕੰਮ ਨਿਬੇੜ ਕੇ ਵੀ ਕਦੋਂ ਕਰ ਲਵਾਂ। ਸਤਿ ਸ਼੍ਰੀ ਅਕਾਲ ਬੁਲਾ ਦੇ ਪਹਿਲਾਂ ਵੀ।
ਸਤਿ ਸ਼੍ਰੀ ਅਕਾਲ।
ਕਿਆ ਕੰਮ ਕਰਨ ਲੱਗਿਆ ਬਈ?
A B C.
ਅੱਛਾ, ਏ ਬੀ ਸੀ। ਦੇਖਿਓ ਬਾਈ ਕਾਪੀ 'ਚ ਕਿੱਡੀਆਂ ਕਿੱਡੀਆਂ ਗਲੀਆਂ ਕੱਢੀਆਂ ਵੀ ਇਹਨੇ। ਇਹ ਆਪਣਾ ਪੇਜ ਉਹ ਇਹ ਦੇਖਿਓ, ਦੇਖੋ ਕਿੱਡੀਆਂ ਕਿੱਡੀਆਂ ਗਲੀਆਂ ਕੱਢੀਆਂ ਵੀ ਕਾਪੀ 'ਚ। ਇਹ ਏ ਟੂ ਜ਼ੈਡ ਹੈ ਬਾਈ, ਕਹਿੰਦਾ ਏ ਬੀ ਸੀ। ਚੱਲ ਬਈ ਲਿਖ। ਲਓ ਬਈ ਇਹ ਲਿਖਤੀ। ਇਹ ਲੈ B C D ਈ ਬੱਲੇ ਮੰਨ ਗਏ। ਐਫ ਇਹਦਾ ਪੂਰਾ ਆਉਂਦਾ ਏ। ਜੀ ਥੋੜ੍ਹਾ ਅੱਗੇ ਨੂੰ, ਅੱਗੇ ਨੂੰ, ਹੋਰ ਅੱਗੇ। ਹਾਂ ਚੱਲ ਜੀ ਐਚ ਇਹ ਲੈ ਬਈ। ਆਈ ਜੇ ਕੇ
ਕੇ।
ਹਾਂ ਦੇਖ ਲੈ ਕੇ ਆਹ ਕੇ ਏ ਆ ਦੇ ਆ ਕੇ ਦੇਖ ਲਿਆ। ਏ ਆ ਅੱਗੇ ਹਾਂ ਕੇ A J K L P ਲਿਖਤਾ L L L L ਲਿਖਣਾ ਤਾਂ ਆ ਦੇਖ ਏ ਜੇ ਕੇ ਐਲ ਆ। ਮਟੇ ਰੇਜਰ ਲੈ ਲੈ ਸਵਾਰ ਕੇ ਐਲ ਆ ਪੈ ਗਿਆ। ਹਾਂ ਆ ਐਮ ਪੈਣਾ ਹੁਣ, ਠੀਕ ਨੀ। ਡਬਲਿਊ ਪਾਤਾ ਤਾਂ ਡਬਲਿਊ ਪਾਤਾ, ਐਮ ਤਾਂ ਪੁੱਤ, ਠੀਕ ਨੀ, ਗਲਤ ਪਾ ਦਿੰਦਾ ਜੀ। ਐਨ
ਐਨ
ਹੂੰ
ਕੁੱਤਾ।
ਗਲਤ ਪਾਤਾ ਵੀ।
ਹਾਂਜੀ, ਪਰਮਵੀਰ ਤੋਂ ਬਾਅਦ ਹੁਣ ਤੁਹਾਡੀ ਵਾਰੀ ਆ ਗਈ।
ਹੈਂ?
ਪਰਮਵੀਰ ਤੋਂ ਬਾਅਦ ਤੁਹਾਡੀ ਵਾਰੀ ਆ ਗਈ ਹੁਣ।
ਨਹੀਂ ਬਾਰੀ ਨਹੀਂ, ਉਹ ਡਾਟ 'ਚ ਲੱਗਿਆ ਲਾਉਣ ਗਲਤ ਕਰਦਾ ਤਾ।
ਹਾਂਜੀ।
S T U V W X Y.
H Y.
ਇਹ ਤਾਂ ਜੇ ਮਿਸਟੇਕ ਸੁਧਾਰਦੇ ਆ ਕਹਿ ਦਿੰਦਾ, ਕਹਿੰਦਾ ਤੁਹਾਨੂੰ ਨਹੀਂ ਆਉਂਦੀ ਏ ਬੀ ਸੀ।
ਤੁਹਾਨੂੰ ਪਾਪਾ ਨੂੰ ਆਉਂਦੀ ਹੈ ਵੀ ਸੀ?
ਹਾਂਜੀ।
ਆਉਂਦੀ ਹੈ।
ਹਾਂਜੀ।
ਮੰਮਾ ਨੂੰ।
ਹਾਂ ਵਧੀਆ। ਅਰਜੀਤ ਨਾ ਆ ਤਾਂ ਏ ਬੀ ਸੀ ਮੈਂ ਕਰਤੀ। ਮੇਰੇ ਸਿਰ 'ਚ ਨਾ ਬੜਾ ਤੇਲ ਲਾ ਯਾਰ, ਖਾਜ ਹੀ ਹੁੰਦੀ ਹੈ ਪਤਾ ਨਹੀਂ ਕਾਹਤੇ।
ਸਿੱਕਰੀ ਹੋਈ ਵੀ ਜੀ ਸਰਦੀ ਕਰਕੇ, ਸਿੱਕਰੀ ਹੋਈ ਵੀ ਸਰਦੀ ਕਰਕੇ।
ਹੈਂ? ਸਿਰਕਰੀ।
ਹਾਂਜੀ।
ਲੋ ਬਾਈ, ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦਾ ਵੀ ਜਸ਼ਨ ਕੀ ਕਰ ਰਹੀ ਹੈ। ਆਹ ਦੇਖੋ। ਹਾਂ ਬਈ,
ਮੇਰੇ ਵੱਲੋਂ ਤਾਂ ਸਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਕਿਆ ਕਰ ਰਹੀ ਹੈ?
ਕੁਛ ਨਹੀਂ, ਬਸ ਕੁਲਚੇ ਕਹੇ ਵੇ ਆ।
ਹਾਏ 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 ਹਾਏ, ਕੁਲਚਿਆਂ ਨੂੰ ਤੜਕਾ ਲਵਾਤਾ ਬਾਈ ਜਸ਼ਨ ਨੇ। ਹੈਂ, ਬਾਸ਼ਨਾ ਹੀ ਬਾਸ਼ਨਾ, ਮਹਿਕੇ ਮਹਿਕ ਟਾਲਦੀ।
ਹਾਂਜੀ।
ਹੈਂ,
ਹਾਂਜੀ।
ਚੱਲ ਹਾਂ, ਕਿੰਨੇ ਕਿਹਾ ਫਿਰ?
ਤਿੰਨ।
ਕੱਲੀ ਓ ਖਾਉਂਗੀ, ਹਟਦੀ ਨਹੀਂ ਕਿ ਪਰਮ ਦਾ ਮੰਮੀ ਦਾ ਹੈ।
ਪਰਮ ਅਤੇ ਮੰਮੀ ਦਾ ਵੀ ਹੈ, ਤਾਂ ਹੀ ਤਿੰਨ ਕਹੇ ਆ।
ਅੱਛਾ ਲੈ ਬਾਈ, ਭਰਦੀ ਬਾਈ ਪੂਰੇ, ਦੇਖਦੀ ਹੁਣ। ਜੀਰਾ ਪਾਤਾ ਹੈ। ਲੈ ਬਾਈ, ਕੁਲਚੇ ਵਾਲੇ ਨੇ ਵੱਟ ਕੱਢਤੇ। ਮਨ ਤਾਂ ਐਂ ਦਾ ਵੀ ਚਾਹ ਪੀ ਕੇ ਹੀ ਸਾਰ ਦੂੰਗੇ। ਇੱਕ ਇੱਧਰ
ਮੇਰੇ ਵੱਲੋਂ ਸਾਰਿਆਂ ਨੂੰ
ਇੱਕ ਆਹ ਬੰਦਾ ਬਾਈ ਸਾਡਾ ਇੱਧਰ, ਇਹ ਦੁਕਾਨ ਵਾਲਿਆਂ ਨੂੰ ਦੇਖ ਕੇ ਆ ਦੇ ਦੇ ਲੁੰਦਾ ਲਾ ਬਈ। ਦੁਕਾਨ ਵਾਲਾ ਬੰਦਾ ਵੀ ਸਾਡਾ ਚੰਗਾ, ਨਿਆਣਾ ਨਹੀਂ ਕੋਈ ਉਰੇ ਤੇ ਸੁੱਕਾ ਜਾਂਦਾ। ਇਹ ਚੱਲ ਚੁੱਪਾ ਚੱਲ ਬਾਈ। ਅੱਛਾ ਆ ਬਾਈ ਬੋਤਲ ਮੂਹਰੇ ਕਰਤੀ। ਤੇ ਇੱਧਰ ਬਾਈ ਆਹ ਆਹ ਮੈਂ ਹੀ ਠਾਲ ਛੱਡੀਆਂ। ਇਹ ਆ ਬਾਈ ਨਜ਼ਾਰੇ। ਤੇ ਚਲੋ ਅੰਦਰ ਨੂੰ ਚੱਲਦੇ ਆ, ਠੀਕ ਨੀ? ਤੇ ਮਨ ਤਾਂ ਐਂ ਤਾਂ ਵੀ ਚਾਹ ਪੀ ਕੇ ਸਾਰੂੰਗੇ। ਉਧਰ ਤਿਆਰੀ ਚੱਲ ਰਹੀ ਹੈ, ਬੈਠੀ ਹੈ। ਹੂੰ ਹਲੋ ਬਾਈ, ਮੌਸਮ ਖੁੱਲ ਗਿਆ। ਮੌਸਮ ਦੇਖੋ, ਮੌਸਮ ਪੂਰੇ ਦਾ ਪੂਰਾ ਲੋਟ ਐਨ। ਸੂਰਜ ਦੇਵਤਾ ਜਿਹੜੇ ਦਰਸ਼ਨ ਦੇਣ ਲੱਗ ਗਏ, ਠੀਕ ਆ। ਤੇ ਇੱਧਰ ਅੱਛਾ ਆ ਤੇਰੇ ਲੱਡੂ ਰੱਖੀ ਬੈਠੀ ਹੈ ਕੋਲ। ਹੈਂ
ਮੇਰੇ ਵੱਲ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹੈਂ ਚਾਹ ਬਾਜ ਇੱਧਰ ਬਾਈ ਚਾਹ ਦਾ ਇੱਕ ਜੱਗ ਇੱਕ ਕੱਪ ਦੋਏ ਭਰੇ ਵੇ ਹੈਂ।
ਹਾਂਜੀ, ਚਾਹ ਲੱਗੇ ਤੇ ਜੀ ਪੀਣ। ਹਾਂਜੀ ਹਾਂਜੀ ਹਾਂਜੀ, ਅਸੀਂ ਤਾਂ ਪੀਣੀ ਆ, ਰੱਖੀ ਹੋਆ ਬਣਾ ਕੇ ਜੀ।
ਅੱਛਾ ਤਿਆਰੀ ਵੇ।
ਜਸ਼ਨ ਆਉਂਦੀ ਹੋਈ ਸਕੂਲ ਦੇ ਕੁਲਚੇ ਵਾਲੇ ਨੂੰ ਘੇਰ ਲਿਆ ਜੀ, ਕੁਲਚੇ ਬਣਾ ਰਹੇ ਜੀ। ਸਕੂਲ ਤੇ ਆਉਂਦੀ ਆਉਂਦੀ ਉਹ ਲਿਆਈ ਭਾਈ ਨੂੰ, ਕਹਿੰਦਾ ਸਾਡੇ ਘਰ ਨੂੰ ਚੱਲ।
ਅੱਛਾ ਰਾਹ 'ਚ ਸਾਈਆਂ ਵਧਾਈਆਂ ਕਰਤੀਆਂ ਜਸ਼ਨ ਨੇ। ਹੈਂ ਚੱਲ ਬਾਈ।
ਹਾਂਜੀ, ਹੁਣ ਲੈਣ ਗਈ ਹੋਈ ਹੈ ਜੀ।
ਹਾਂ ਮੈਂ ਤਾਂ ਲੱਡੂ ਲੈ ਕੇ ਤੇ ਪਏ।
ਲੱਡੂ ਵੀ ਸਾਰਾ ਕੁਝ ਖਾ ਲੈਣਾ ਜੀ।
ਅੱਛਾ ਕੁਛ ਨਹੀਂ ਛੱਡਣਾ ਹੈ।
ਹਾਂਜੀ।
ਤੇ ਬਾਈ ਇੱਕ ਬੰਦਾ ਅੰਦਰ ਪਿਆ, ਉਹ ਮੈਂ ਤੁਹਾਨੂੰ ਉਹਦੇ ਨਾਲ ਮਿਲਾਉਂਦਾ, ਖੜ੍ਹ ਜਾਓ। ਇਹ ਕੰਮ ਕਰਕੇ ਸਕੂਲ ਦਾ ਤੁਸੀਂ ਦੇਖਿਆ ਪਿੱਛੇ ਕੰਮ ਕਰਦਾ ਤਾ ਆ ਪਿਆ। ਓਏ ਓ ਦੀਦੀ ਨੇ ਬਾਹਰ ਚੀਜ਼ੀ ਬਣਾ ਲਈ ਕੁਲਚੇ, ਦੇਖ ਛੇਤੀ। ਇਹ ਲੈ ਬਈ, ਇਹ ਇਹ ਉਹ ਦੇਖ ਦੀਦੀ ਬਾਹਰ ਕੁਲਚਿਆਂ ਵਾਲੇ ਨੂੰ ਘੇਰੀ ਖੜੀ ਆ। ਹਾਂ ਆਇਆ ਉਰੀ ਲਿਆਉਣੇ ਉਹਨੇ ਕਿ ਦੀਦੀ ਮੈਨੂੰ ਵੀ ਲਿਆਈ ਇੱਕ, ਕਹਿ ਦੇ ਕਿ ਦੀਦੀ ਇੱਕ ਮੇਰਾ ਵੀ ਬਣਾ ਲਾ, ਕਹਿ ਦੇ ਕਹਿ ਦੇ। ਉਹ ਲੈ ਬਈ ਹੋ ਗਿਆ, ਕਹਿੰਦਾ ਇੱਕ ਮੈਨੂੰ ਬਣਾ ਦੇ ਕਹਿੰਦਾ।
ਸ਼ੌਕੀਨ ਆ ਜੀ ਖਾਣੇ ਦੇ, ਸ਼ੌਕੀਨ ਆ ਜੀ ਖਾਣੇ ਦੇ।
ਹੈਂ ਅੱਛਾ ਮੈਂ ਨਹੀਂ ਬਾਈ, ਮੈਂ ਚਾਹ ਵਾਲਾ ਕੱਪ ਪੂਰਾ ਭਰ ਕੇ ਪੀਣਾ, ਠੀਕ ਆ।
ਤੁਸੀਂ ਖਾਣਾ ਹੈ? ਤੁਸੀਂ ਬਣਾ ਲਓ। ਠੀਕ ਹੈ, ਲੱਡੂ ਤਾਂ ਖਾਓਗੇ ਮਿੱਠਾ।
ਲੱਡੂ ਇੱਕ ਖਾਣਾ ਭਾਵੇਂ, ਉਹ ਕੁਲਚਾ ਨਹੀਂ ਖਾਣਾ, ਮੇਰਾ ਗਲਾ ਦੁਖਦਾ, ਠੀਕ ਹੈ ਨੀ। ਤੁਸੀਂ ਖਾਓ, ਮੌਜਾਂ ਲੁੱਟੋ। ਚਲੋ ਬਾਈ ਚੱਲ ਰਿਹਾ ਕੰਮ।